ਪੰਜਵੀਂ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਤੇ ਸ਼ੰਭੂ ਦੇ ਨਾਲ ਲੱਗਦੇ ਪਿੰਡ ਮੋਹੀ ਕਲਾਂ, ਨਨਹੇੜਾ, ਸ਼ੰਭੂ ਕਲਾਂ, ਰਾਜਗੜ੍ਹ ਆਦਿ ਪਿੰਡਾਂ ਨੇ ਨੌਜਵਾਨਾਂ ਨੇ ਵੱਖ-ਵੱਖ ਜਗ੍ਹਾ ਤੇ ਠੰਡੇ ਮਿੱਠੇ ਜਲ ਦੀ ਛਬੀਲਾਂ ਦੇ ਲੰਗਰ ਲਗਾਏ। ਆਓ ਦੇਖਦੇ ਹਾਂ ਸ਼ੰਭੂ ਤੋਂ ਬਿਊਰੋ ਰਿਪੋਰਟ।
ਸਿਮਰਨਜੀਤ ਸਿੰਘ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ ਜੀ। ਜੋ ਕਿ ਆਪਾਂ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦਿਹਾੜੇ ਉੱਤੇ ਇਹ ਛਬੀਲ ਲਗਾਈ ਗਈ ਹੈ, ਜੋ ਆਪਣੀ ਨੌਜਵਾਨ ਸਭਾ ਵੱਲੋਂ ਲਗਾਈ ਜਾ ਰਹੀ ਹੈ, ਕਿਉਂਕਿ ਆਪਾਂ ਸਭ ਨੂੰ ਇਹੀ ਸੁਨੇਹਾ ਲਗਾਉਣਾ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਵੀ ਇਹੀ ਆਪਣੇ ਨਸ਼ੇ ਪੱਤੇ ਤੋਂ ਦੂਰ ਰਹਿਣ, ਜੋ ਕਿ ਇਹੀ ਸੇਵਾ ਨਿਭਾਉਣ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਜੀ।
ਕਿਹੜੇ ਕਿਹੜੇ?
ਇਹ ਪਿੰਡ ਮੋਹੀ ਕਲਾਂ ਵਿੱਚੋਂ ਲਗਾਈ ਗਈ ਹੈ। ਇਹ ਆਪਣਾ ਜੀ ਗੌਰਮੈਂਟ ਪੰਪ ਹੈ ਜੀ, ਕਚਨਾਰ ਫਿਲਿੰਗ ਸਟੇਸ਼ਨ, ਜੋ ਕਿ ਮੈਂ ਇੱਥੇ ਉਹਨਾਂ ਵੱਲੋਂ ਪੁਆਇੰਟ ਮੈਨੇਜਰ ਕੀਤਾ ਗਿਆ ਹੋਇਆ ਜੀ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਗਟ ਸਿੰਘ, ਪਿੰਡ ਰਾਜਗੜ੍ਹ ਤੋਂ। ਅੱਜ ਸ਼ਹੀਦਾਂ ਦੀ ਯਾਦ ਵਿੱਚ ਪਿੰਡ ਰਾਜਗੜ੍ਹ ਦੇ ਵਿੱਚ ਅਸੀਂ ਛਬੀਲ ਦਾ ਲੰਗਰ ਲਗਾਇਆ ਹੋਇਆ ਜੀ। ਸਾਰੇ ਹੀ ਭਰਾਵਾਂ ਦੇ ਸਹਿਯੋਗ ਨਾਲ ਤੇ ਸਾਰੀ ਸੰਗਤ ਦੇ ਸਹਿਯੋਗ ਨਾਲ ਅਸੀਂ ਸ਼ਹੀਦਾਂ ਨੂੰ ਸਮਰਪਿਤ ਇੱਕ ਹੀ ਵੀ ਅੱਜ ਸ਼ਹੀਦਾਂ ਦੀ ਯਾਦ ਵਿੱਚ ਅਸੀਂ ਲੰਗਰ ਲਗਾਇਆ ਹੈ। ਅਤੇ
ਤੁਸੀਂ ਨੌਜਵਾਨਾਂ ਨੂੰ ਕੀ ਸੇਧ ਦੇਣਾ ਚਾਹੁੰਦੇ ਹੋ?
ਨੌਜਵਾਨਾਂ ਨੂੰ ਅਸੀਂ ਇਹੀ ਸੇਧ ਦੇਣਾ ਚਾਹੁੰਦੇ ਹਾਂ ਕਿ ਜਿਹੜਾ ਵੀ ਗੁਰਪੁਰਬ 'ਤੇ ਆਪਣਾ ਸੇਵਾ ਕਰਨੀ ਚਾਹੀਦੀ ਹੈ, ਨਸ਼ਿਆਂ ਤੋਂ ਦੂਰ ਹੋਣਾ ਚਾਹੀਦਾ ਜੀ, ਤੇ ਆਪਣਾ ਵੱਧ ਚੜ੍ਹ ਕੇ ਗੁਰੂ ਘਰ ਨਾਲ ਸੇਵਾ 'ਚ ਸਹਿਯੋਗ ਦੇਣਾ ਚਾਹੀਦਾ।